ਲਓ ਸਾਹਮਣੇ ਆਹ ਦੇਖੋ, ਤਾੜੀਆਂ ਜ਼ੋਰਦਾਰ ਵੱਜਣੀਆਂ ਚਾਹੀਦੀਆਂ ਨੇ। ਦੇਖੋ ਪਰ ਮਸਲਾ ਗੰਭੀਰ ਹੈ, ਲੱਗਿਆ ਹੋਇਆ ਜ਼ੋਰ ਕਹਿੰਦੇ ਮੁੰਡਿਆਂ ਦਾ, ਐਨ ਜਿਵੇਂ ਬਾਡੀ ਆਪਾਂ ਵਾਰ-ਵਾਰ ਆਵਾਜ਼ਾਂ ਲਾ ਰਹੇ ਆ। ਸੌ ਮੀਟਰ, ਚਾਰ ਸੌ ਮੀਟਰ, ਪੰਦਰਾਂ ਸੌ ਮੀਟਰ, ਪੰਜ ਹਜ਼ਾਰ ਮੀਟਰ ਅਲੱਗ-ਅਲੱਗ ਜਿਹੜੇ ਇਵੈਂਟ ਰੱਖੇ ਹੋਏ ਆ। ਬਹੁਤ ਟੌਪ ਦੇ ਪ੍ਰਾਈਜ਼ ਰੱਖੇ ਗਏ ਆ। ਬਹੁਤ ਦੂਰੋਂ ਦੂਰੋਂ ਜਿਹੜੇ ਖਿਡਾਰੀ ਯੂਪੀ, ਹਰਿਆਣਾ, ਕਾਫੀ ਬਹੁਤ ਸਾਰੀਆਂ ਸਟੇਟਾਂ ਦੇ ਜਿਹੜੇ ਤੇ ਪਲੇਅਰ ਜਿਹੜੇ ਸਾਡੇ ਕੋਲ ਪੁੱਜਦੇ, ਐਥਲੀਟ ਜਿਹੜੇ ਪੁੱਜਦੇ ਜਾ ਰਹੇ ਆ। ਵਧੀਆ ਪ੍ਰਾਈਜ਼ ਰੱਖੇ ਗਏ ਆ, ਪਰ ਜਿਹੜੀ ਇਹ ਖਿਡਾਰੀ ਨੂੰ ਸਪੈਸ਼ਲ ਜਿਹੜਾ ਅਨਾਉਂਸ ਕੀਤਾ ਜਾ ਰਿਹਾ ਵੀ ਆਪਾਂ ਆਪਣੀ ਆਪਣੀ ਐਂਟਰੀ ਕਰਾ ਕੇ, ਇਸ ਤੋਂ ਇਲਾਵਾ ਆਪਣੀ ਸੇਫਟੀ ਪਿੰਨਾਂ ਲੈ ਕੇ ਨਾਲ ਦੀ ਨਾਲ ਜਿਹੜਾ ਸੇਫਟੀ ਸੌਰੀ ਸਟਾਰਟਿੰਗ ਪੁਆਇੰਟ ਦੇ ਉੱਤੇ ਜਦੋਂ ਅਨਾਉਂਸ ਕੀਤਾ ਜਾਵੇਗਾ, ਜਿਹੜੇ ਇਵੈਂਟ ਲਈ ਆਪਾਂ ਜ਼ਰੂਰ ਵਾਰਮ ਅਪ ਹੋ ਕੇ ਉਹ ਰੈਡੀ ਹੋ ਕੇ ਸਟਾਰਟਿੰਗ ਪੁਆਇੰਟ ਦੇ ਉੱਤੇ ਜਿਹੜਾ ਪੁੱਜਣਗੇ ਖਿਡਾਰੀ। ਬਹੁਤ ਸੋਹਣੇ ਪ੍ਰਬੰਧ ਕੀਤੇ ਗਏ। ਗਰਾਊਂਡ ਜਿਹੜਾ ਬਿਲਕੁਲ ਉਹ ਤਿਆਰ ਬਰ ਤਿਆਰ ਹੈ, ਚਾਰੇ ਪਾਸੇ ਝੰਡੇ ਜਿਹੜੇ ਲੱਗੇ ਹੋਏ ਲਹਿਰਾ ਰਹੇ। ਅੱਜ ਖੁਸ਼ੀ ਜ਼ਾਹਿਰ ਕਰ ਰਹੀ ਹੈ ਵੀ ਅੱਜ ਸ੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਵੱਡੇ ਖੇਡ ਮੇਲੇ ਦੀ, ਇੱਕ ਵੱਡੇ ਖੇਡ ਇਵੈਂਟ ਦੀ ਜਿਹੜੀ ਸ਼ੁਰੂਆਤ ਹੋਣ ਜਾ ਰਹੀ ਹੈ। ਵੱਡੀ ਜ਼ਿੰਮੇਵਾਰੀਆਂ ਨੇ ਪੀਐਸ ਮਾਨ ਸਾਹਿਬ ਕੋਚ, ਸਾਡੀ ਜ਼ਿੰਦਗੀ ਦਾ ਮਾਣ, ਬਹੁਤ ਪਿਆਰਾ ਵੀਰ, ਜਿਨ੍ਹਾਂ ਨੇ ਬਹੁਤ ਪਲੇਅਰ ਵੀ ਜਿਹੜੇ ਬਹੁਤ ਸਾਰੇ ਐਥਲੀਟ ਜਿਹੜੇ ਤਿਆਰ ਕੀਤੇ ਆ ਬਹੁਤ ਵੱਖੋ ਵੱਖਰੀਆਂ ਖੇਡਾਂ ਦੇ ਲਈ। ਔਰ ਇੱਕ ਮਾਣ ਵਾਲੀ ਗੱਲ ਹੁੰਦੀ ਹੈ, ਜਿਹੜੇ ਖਿਡਾਰੀਆਂ ਨੇ ਅਜੇ ਤੱਕ ਨਹੀਂ ਐਂਟਰੀ ਕਰਾਈ, ਜ਼ਰੂਰ ਆਪਾਂ ਐਂਟਰੀ ਕਰਾ ਲਈ ਆਪਾਂ। ਮੈਂ ਫੇਰ ਦੁਬਾਰਾ ਇਹ ਗੁਜ਼ਾਰਿਸ਼ ਕਰਦਾ, ਬੇਨਤੀ ਕਰਦਾ ਖਿਡਾਰੀਆਂ ਨੂੰ, ਬਾਰ-ਬਾਰ ਆਵਾਜ਼ਾਂ ਇਸੇ ਕਰਕੇ ਲਾਈਆਂ ਜਾਂਦੀਆਂ ਨੇ ਤਾਂ ਜੋ ਆਪਾਂ ਸਪੋਰਟਸਮੈਨਸ਼ਿਪ ਵਿਖਾਈਏ, ਆਪਾਂ ਅਨੁਸ਼ਾਸਨ ਬਰਕਰਾਰ ਰੱਖਣਾ ਸਾਰੇ ਖਿਡਾਰੀਆਂ ਨੇ। ਇੱਕ ਸਪੈਸ਼ਲ ਜਿਹੜੀ ਤੁਹਾਡੇ ਲਈ ਜਿਹੜਾ ਅਨਾਉਂਸ ਹੈ, ਅਨਾਉਂਸ ਜਿਹੜਾ ਕੀਤਾ ਜਾ ਰਿਹਾ ਵੀ ਆਪਾਂ ਜ਼ਰੂਰ ਸਮੇਂ ਦੇ ਹਾਣੀ ਬਣੀਏ।
ਸ੍ਰੀ ਵਾਹਿਗੁਰੂ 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 ਸਾਹਿਬ ਜੀ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਸਰਬਜੀਤ ਗੁਰੂ ਅਮਰਦਾਸ ਰਮਦਾਸ ਜੀ ਹੋਈ ਸਹਾਇ। ਅਰਜਨ ਹਰਗੋਬਿੰਦ ਨੌ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰਨਾਉ ਤੇ ਆਵੈ ਧਾਇ। ਸਭ ਕਈ ਗੁਣਾ ਜੀ ਸਹਾਇ। ਦਸਵੇਂ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਕਈ ਗੁਣਾ ਜੀ ਸਹਾਇ। ਦਸਾਂ ਪਾਤਸ਼ਾਹ ਗਿਆਰ੍ਹਵੇਂ ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਠ ਦੀਦਾਰ ਦਾ ਧਿਆਨ ਕਰ ਖਾਲਸਾ ਸਾਧ ਸੰਗਤ ਜੀ ਬੋਲੋ ਜੀ। ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ ਚਾਲੀ ਮੁਕਤਿਆਂ ਵਸੀਆਂ ਜਪੀਆਂ ਤਪੀਆਂ ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਬਹਾਦਰ ਦੀ ਦੇਗ ਚੰਗੀ ਕੀਤਾ ਤਿੰਨ ਪਿਆਰਿਆਂ ਦੀ ਪਿਆਰਿਆਂ ਦੀ ਕਮਾਈ ਦਾ ਧਿਆਨ ਕਰ ਖਾਲਸਾ ਸਾਹਿਬ ਜੀ। ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਏਕੇ ਦੇ ਕੇ ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਤਨ ਆਰਿਆਂ ਨਾਲ ਚਿਰਾਏ, ਜੁਗ ਜੁਗ ਸੇਵਾ ਦੀ ਕੁਰਬਾਨੀ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਨਾਂ ਦੀ ਕਮਾਈ ਦਾ ਧਿਆਨ ਕਰ ਖਾਲਸਾ ਸਾਹਿਬ ਜੀ। ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰ ਖਾਲਸਾ ਸਾਹਿਬ ਜੀ। ਬੋਲੋ ਜੀ ਵਾਹ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਚਿਤ ਆਵਤ ਕਾ ਸਦਕਾ ਸਭ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਾ ਰਿਆਇਤ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੁਲ ਵਾਲੇ ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਸਾਹ ਦਾਨ, ਭਰੋਸਾ ਦਾਨ, ਦਾਨਾ ਸਰਦਾਰ ਨਾਮ ਦਾਨ। ਸ੍ਰੀ ਅੰਮ੍ਰਿਤਸਰ ਦੀਆਂ ਚੌਂਕੀਆਂ ਝੰਡੇ ਬੁੰਗੇ ਜੁਗਾ ਜੁਗ ਅਟਲ ਧਰਮ ਕਾ ਜੈਕਾਰ। ਖਾਲਸਾ ਸਾਹਿਬ ਜੀ। ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਕੀ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ। ਆਪਣੇ ਖਾਲਸਾ ਪੰਥ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰੂ ਧਾਮ ਜਿਨ ਤੋਂ ਖਾਲਸਾ ਪੰਥ ਨੂੰ ਵਿਛੋੜੇ ਜਾਂ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਜੀ। ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸਾਹਿਬ ਸ੍ਰੀ ਗ੍ਰੰਥ ਸਾਹਿਬ ਜੀ ਮਹਾਰਾਜ ਜੀ। ਆਪ ਜੀ ਦੇ ਚਰਨ ਕਮਲਾਂ ਪਾਸ ਅਰਦਾਸ ਬੇਨਤੀ ਹੈ ਮਹਾਰਾਜ ਜੀ। Singhs ਕਲੱਬ ਦੇ ਮੋਰਚਾ ਪਾਤਸ਼ਾਹ ਮਹਾਰਾਜ ਜੀ, ਸ੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਦੇ ਸਮੁੱਚਾ ਪਾਤਸ਼ਾਹ ਮਹਾਰਾਜ ਜੀ, ਆਪ ਜੀ ਦੀ ਰਹਿਨੁਮਾਈ ਦੇ ਹੇਠ ਸੱਚਾ ਪਾਤਸ਼ਾਹ ਮਹਾਰਾਜ ਜੀ ਗੇਮਾਂ ਕਰਵਾਈਆਂ ਜਾ ਰਹੀਆਂ ਨੇ ਮਹਾਰਾਜ ਜੀ। ਆਪ ਜੀ ਨੇ ਕਿਰਪਾ ਕਰਨੀ, ਦੇਖਣਾ ਸੱਚੇ ਪਾਤਸ਼ਾਹ ਖਿਡਾਰੀਆਂ ਦੇ ਸੀਸ ਤੇ ਮਿਹਰਾਂ ਭਰਿਆ ਰੱਖਣਾ, ਖਿਡਾਰੀਆਂ ਨੂੰ ਸੱਟ ਚੋਟ ਤੋਂ ਬਚਾ ਕਰਕੇ ਰੱਖਣਾ ਸੱਚੇ ਪਾਤਸ਼ਾਹ ਕਿਰਪਾ ਕਰਨੀ। ਪ੍ਰਬੰਧਕਾਂ ਦੇ ਸੀਸ ਤੇ ਮਿਹਰਾਂ ਭਰਿਆ ਰੱਖਣਾ ਜੀ। ਅੰਗ ਸੰਗ ਸਹਾਈ ਹੋਣਾ ਚੜ੍ਹਦੀ ਕਲਾ ਦੇ ਨਾਲ ਆਪ ਜੀ ਨੇ ਇਹ ਜੋ ਪ੍ਰੋਗਰਾਮ ਰਚਿਆ ਸੱਚਾ ਪਾਤਸ਼ਾਹ ਆਪ ਜੀ ਨੇ ਸੰਪੂਰਨ ਕਰਵਾਉਣ ਦੀ ਕਿਰਪਾਲਤਾ ਕਰਨੀ ਜੀ। ਅੰਗ ਸੰਗ ਸਹਾਈ ਹੋਣੇ ਕਿਰਪਾ ਕਰੋ। ਜੈ ਸੱਚਾ ਪਾਤਸ਼ਾਹ ਮਹਾਰਾਜ ਜੀ। ਸਪੋਰਟਸ ਕਲੱਬ ਦੇ ਵੱਲੋਂ ਮਹਾਰਾਜ ਜੀ ਗੇਮਾਂ ਸ਼ੁਰੂ ਕਰਵਾਉਣ ਦੀ ਆਪ ਆਗਿਆ ਬਖਸ਼ੋ ਜੀ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਕੀ ਨਾਮ ਚਿਤ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਜੋ ਨਾਲ ਆਜੋ, ਆਜੋ ਤੁਸੀਂ ਬੱਚੇ ਨੂੰ ਫੜਾ ਲੈਣਾ, ਤੁਸੀਂ ਵੀ ਯਾਰ ਬੱਚੇ ਨੂੰ ਫੜਾਓ।
ਔਰ ਰੀਬਨ ਕੱਟਣ ਦੀ ਜਿਹੜੀ ਰਸਮ ਹੈ ਅਦਾ ਕੀਤੀ ਜਾ ਰਹੀ ਹੈ। ਬਾਬਾ ਧੰਨਾ ਜੀ ਬਹੁਤ ਹੀ ਸਤਿਕਾਰ ਦੇ ਯੋਗ ਬਾਬਾ ਜਸਵੀਰ ਸਿੰਘ ਜੀ, ਡਾਕਟਰ ਜਸਵੀਰ ਸਿੰਘ ਜੀ, ਬਹੁਤ ਬਹੁਤ ਧੰਨਵਾਦ ਹੈ। ਤੇ ਖੇਡ ਮੇਲੇ ਦੇ ਜਿਹੜੇ ਚੀਫ ਗੈਸਟ ਸਾਹਿਬਾਨ ਡਾਕਟਰ ਜਸਵੀਰ ਸਿੰਘ ਜੀ, ਉਹਨਾਂ ਦੇ ਨਾਲ ਦਰਜਾ ਬਦਰਜਾ ਬਹੁਤ ਬਹੁਤ ਧੰਨਵਾਦ ਹੈ। ਕੋਚ ਸਾਹਿਬ ਪੀ ਐਸ ਮਾਨ, ਬਹੁਤ ਹੀ ਸਤਿਕਾਰਯੋਗ, ਬਹੁਤ ਬਹੁਤ ਧੰਨਵਾਦ ਹੈ ਜੀ। ਅੰਡਰ ਟਵੰਟੀ ਬੁਆਏਜ਼ ਇੱਕੀ ਹੈ, ਅੰਡਰ ਟਵੰਟੀ ਬੁਆਏਜ਼ ਔਰ ਗਰਲਜ਼, ਅੰਡਰ ਟਵੰਟੀ ਬੁਆਏਜ਼ ਮੇਰੀ ਬੇਨਤੀ ਹੈ ਜ਼ਰੂਰ ਸੌ ਮੀਟਰ ਦੇ ਇਵੈਂਟ ਲਈ ਜਿਹੜਾ ਉਹ ਸਟਾਰਟਿੰਗ ਪੁਆਇੰਟ ਦੇ ਉੱਤੇ ਆ ਜਾਣਾ। ਇਹ ਨਗਰ ਵਸਦਾ, ਸ਼ਹਿਰ ਵਸਦਾ ਔਰ ਸ੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਅੱਜ ਵਧੀਆ ਕਲੈਪ, ਬਹੁਤ ਤਾੜੀਆਂ ਵੱਜਣੀਆਂ ਚਾਹੀਦੀਆਂ ਯੂਥ ਨਾਲ। ਆਹ ਵੇਖੋ, ਬੱਲੇ ਬੱਲੇ ਬੱਲੇ, ਕਰਾਓ ਸ਼ੇਰਾ, ਵਾਹ ਇਹ ਮੁੰਡਿਆ। ਲਓ ਵੇਖਾਂਗੇ ਪਰ ਫਸਟ, ਸੈਕਿੰਡ, ਥਰਡ।